ਮੈਂ ਤਾਂ ਪ੍ਰਾਊਡ ਫੀਲ ਕਰਦਾ ਕਿ ਸਾਡੀ ਕਮਿਊਨਿਟੀ ਨੂੰ ਸਾਨੂੰ ਦੱਸਣਾ ਨਹੀਂ ਪੈ ਰਿਹਾ ਅਸੀਂ ਕੌਣ ਆ। ਸਾਡਾ ਕੰਮ ਬੋਲ ਰਿਹਾ ਕਿ ਅਸੀਂ ਦੁਨੀਆ 'ਚ ਕਿੱਥੇ ਕਿੱਥੇ ਕੀ ਕੀ ਅਚੀਵ ਕਰ ਸਕਦੇ ਹਾਂ। ਅਸੀਂ ਇੰਨਾ ਕੁਝ ਅਚੀਵ ਕਰ ਚੁੱਕੇ ਹਾਂ, ਪਰ ਤਾਂ ਵੀ ਸਾਡੀ ਕਮਿਊਨਿਟੀ ਅੱਜ ਇਹ ਸਟਰਗਲ ਕਰ ਰਹੀ ਹੈ ਕਿ ਮੈਂ 10,000 ਰੁਪਏ ਕਿਵੇਂ ਕਮਾਵਾਂ, ਮੈਂ 15,000 ਰੁਪਏ ਦੀ ਨੌਕਰੀ 10,000 ਤੋਂ 15,000 ਤੇ ਕਿਵੇਂ ਪਹੁੰਚਾਂ, ਮੈਨੂੰ ਕੋਈ ਗਾਈਡ ਕਰਨ ਵਾਲਾ ਹੀ ਨਹੀਂ ਹੈ। ਕਿ ਜਿਹੜੇ ਸਾਡੇ ਰੋਲ ਮਾਡਲਸ ਨੇ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਜਿਹੜੇ ਸਾਡੇ ਇੰਨੇ ਵੱਡੇ ਗੈਪ ਪੈ ਚੁੱਕੇ ਨੇ ਕਿ ਉਹਨਾਂ ਨੂੰ ਮਿਲਣ ਲਈ ਲੋਕੀ ਤਰਸ ਰਹੇ ਨੇ, ਉਹਨਾਂ ਨੂੰ ਫੋਲੋ ਕਰਨ ਲਈ, ਉਹਨਾਂ ਨਾਲ ਇੱਕ ਗੱਲ ਕਰਨ ਲਈ ਤਰਸ ਰਹੇ ਨੇ, ਕਿ ਅਸੀਂ ਉਹਨਾਂ ਨਾਲ ਪਲੇਟਫਾਰਮ ਬਿਲਡ ਕਰ ਸਕੀਏ। ਸਾਡਾ ਟਾਰਗੇਟ ਹੈ ਕਿ ਨੈਕਸਟ ਟੂ ਨੈਕਸਟ ਸਾਲ 2 ਸਾਲ ਚ ਅਸੀਂ ਅਜੇ ਬੰਗਾ ਜੀ ਨੂੰ ਇਸ ਸਟੇਜ ਤੇ ਖੜਾ ਕਰੀਏ ਆ ਕੇ। ਕਿ ਜੈਨ ਕਮਿਊਨਿਟੀ ਨੇ ਇੰਨਾ ਵੱਡਾ ਸਪੋਰਟ ਸਿਸਟਮ ਕ੍ਰੀਏਟ ਕਰਤਾ ਜਿੱਥੇ ਉਹ ਇੱਕ ਦੂਜੇ ਨੂੰ ਬਿਲਡ ਕਰਨ ਦੇ ਪਿੱਛੇ ਹਰ ਇੱਕ ਐਫਰਟ ਕਰ ਰਹੇ ਨੇ। ਮੈਂਟਰਸ਼ਿਪ ਚਾਹੀਦੀ ਹੈ, ਕੋਈ ਤੁਹਾਨੂੰ ਗਾਈਡੈਂਸ ਚਾਹੀਦੀ ਹੈ, ਕੋਈ ਸਟ੍ਰੈਟਜੀ ਚਾਹੀਦੀ ਹੈ, ਤੁਹਾਨੂੰ ਐਡਵੋਕੇਸੀ ਚਾਹੀਦੀ ਹੈ, ਤੁਹਾਨੂੰ ਫੰਡਿੰਗ ਚਾਹੀਦੀ ਹੈ, ਸਾਡੀ ਕਮਿਊਨਿਟੀ ਦਾ ਕੋਈ ਬੰਦਾ ਹੈਗਾ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਸਾਡੇ ਪੰਜਾਬੀਆਂ ਦਾ ਇੱਕ ਪਲੇਟਫਾਰਮ, ਸਾਂਝਾ ਪਲੇਟਫਾਰਮ ਕਿਉਂ ਨਹੀਂ ਬਣ ਪਾ ਰਿਹਾ? ਜਿਸ ਨੂੰ ਇੱਕ ਟੀਵੀ ਦੇ ਵਿਚਕਾਰ ਇੱਕ ਐਡਵਰਟੀਜ਼ਮੈਂਟ 'ਚ ਦੇਖਦੇ ਹਾਂ, ਇੰਡੀਗੋ ਤੋਂ ਪਸਰੀਚਾ ਭਾਜੀ ਬੈਠੇ ਆ, ਮੇਰਾ ਐਵੀਏਸ਼ਨ ਬੈਕਗ੍ਰਾਉਂਡ ਹੋਣ ਕਰਕੇ ਮੈਂ ਇਹਨਾਂ ਨੂੰ ਕਿੰਨੀ ਵਾਰ ਦੇਖਿਆ ਕਿ ਸਾਡਾ ਇੱਕ ਪੰਜਾਬੀ ਵੀਰ ਇੱਕ ਇਹੋ ਜਿਹੀ ਪੋਜੀਸ਼ਨ ਤੇ ਬੈਠਾ ਵੀ ਜਿਸ ਦੇ ਅੰਡਰ 50,000 ਬੰਦਾ ਮੈਨੇਜ ਕਰ ਰਿਹਾ ਹੋ। ਤੁਸੀਂ ਬਿਲੀਵ ਕਰ ਸਕਦੇ ਹੋ, 50,000 EMPLOYEES ਨੂੰ ਮੈਨੇਜ ਕਰਨ ਲਈ ਖੁਰਾਨਾ ਸਾਹਿਬ ਬੈਠੇ ਨੇ, ਬਾਜਵਾ ਸਾਹਿਬ ਬੈਠੇ ਨੇ, ਸਤਨਾਮ ਸੰਧੂ ਜੀ ਬੈਠੇ ਨੇ, ਕਿ ਅਸੀਂ ਇੰਨਾ ਕੁਝ ਅਚੀਵ ਕਰ ਚੁੱਕੇ ਹਾਂ, ਪਰ ਤਾਂ ਵੀ ਸਾਡੀ ਕਮਿਊਨਿਟੀ ਅੱਜ ਇਹ ਸਟਰਗਲ ਕਰ ਰਹੀ ਹੈ ਕਿ ਮੈਂ 10,000 ਰੁਪਏ ਕਿਵੇਂ ਕਮਾਵਾਂ, ਮੈਂ 15,000 ਰੁਪਏ ਦੀ ਨੌਕਰੀ 10,000 ਤੋਂ 15,000 ਤੇ ਕਿਵੇਂ ਪਹੁੰਚਾਂ, ਮੈਨੂੰ ਕੋਈ ਗਾਈਡ ਕਰਨ ਵਾਲਾ ਹੀ ਨਹੀਂ ਹੈ। ਤੇ ਅਸੀਂ ਜਦੋਂ ਸ਼ਾਨ ਨਾਲ ਕਹਿੰਦੇ ਆ, ਮੈਂ ਮੱਕੜ ਬਾਈ ਨੇ ਗੱਲ ਕੀਤੀ ਕਿ ਅਸੀਂ ਦੁਬਈ ਇਕੱਠੇ ਸੀ। ਸੋ ਦੁਬਈ ਮੈਂ ਸਟੇਜ ਤੇ ਗੱਲ ਕੀਤੀ ਕਿ ਅਸੀਂ ਅਵਾਰਡਸ ਦੇ ਰਹੇ ਹਾਂ, ਅਸੀਂ ਸਿੱਖ ਅਵਾਰਡਸ ਕਰਾ ਰਹੇ ਹਾਂ। ਸਾਨੂੰ ਉੱਥੇ ਅਵਾਰਡ ਮਿਲਿਆ, ਬਹੁਤ ਚੰਗਾ ਲੱਗਿਆ। ਔਰ ਜਿੰਨੇ ਅਵਾਰਡੀ ਸੀਗੇ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੱਥ ਜੋੜ ਕੇ ਕਿ ਮੈਨੂੰ ਬਹੁਤ ਚੰਗਾ ਲੱਗਿਆ ਕਿ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਸਾਡੇ ਸਿੱਖ ਇਸ ਇਸ ਪੋਜੀਸ਼ਨ ਤੇ ਬੈਠੇ ਨੇ। ਪਰ ਜਦੋਂ ਉਹ ਅਵਾਰਡ ਲੈ ਕੇ ਆਏ ਤੇ ਮੈਂ ਸਟੇਜ ਤੋਂ ਸਾਰਿਆਂ ਨੂੰ ਸੰਬੋਧਨ ਕੀਤਾ ਤੇ ਮੇਰੀ ਗੁਜ਼ਾਰਿਸ਼ ਇਹ ਸੀ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ। ਮੈਂ ਇੰਸਪਾਇਰਡ ਆ ਜੀਤੋ ਆਰਗੇਨਾਈਜੇਸ਼ਨ ਤੋਂ। ਮੈਂ ਬੜੇ ਸੱਜਣ ਇੰਡੀਵਿਜੂਅਲਸ ਬੈਠੇ ਨੇ ਤੇ ਕੀ ਮੈਂ ਉਹਨਾਂ ਦੇ ਨਾਲ ਜਦੋਂ ਗੱਲ ਕਰਦਾ, ਆਪਣੇ ਆਈਡੀਆ ਦੇ ਬਾਰੇ ਡਿਸਕਸ ਕੀਤਾ, ਭੱਟੀ ਭਾਜੀ ਨਾਲ ਗੱਲ ਕੀਤੀ ਕਿ ਜੈਨ ਕਮਿਊਨਿਟੀ ਨੇ ਇੰਨਾ ਵੱਡਾ ਸਪੋਰਟ ਸਿਸਟਮ ਕ੍ਰੀਏਟ ਕਰਤਾ ਜਿੱਥੇ ਉਹ ਇੱਕ ਦੂਜੇ ਨੂੰ ਬਿਲਡ ਕਰਨ ਦੇ ਪਿੱਛੇ ਹਰ ਇੱਕ ਐਫਰਟ ਕਰ ਰਹੇ ਨੇ। ਮੈਂਟਰਸ਼ਿਪ ਚਾਹੀਦੀ ਹੈ, ਕੋਈ ਤੁਹਾਨੂੰ ਗਾਈਡੈਂਸ ਚਾਹੀਦੀ ਹੈ, ਕੋਈ ਸਟ੍ਰੈਟਜੀ ਚਾਹੀਦੀ ਹੈ, ਤੁਹਾਨੂੰ ਐਡਵੋਕੇਸੀ ਚਾਹੀਦੀ ਹੈ, ਤੁਹਾਨੂੰ ਫੰਡਿੰਗ ਚਾਹੀਦੀ ਹੈ, ਸਾਡੀ ਕਮਿਊਨਿਟੀ ਦਾ ਕੋਈ ਬੰਦਾ ਹੈਗਾ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਸਾਡੇ ਪੰਜਾਬੀਆਂ ਦਾ ਇੱਕ ਪਲੇਟਫਾਰਮ, ਸਾਂਝਾ ਪਲੇਟਫਾਰਮ ਕਿਉਂ ਨਹੀਂ ਬਣ ਪਾ ਰਿਹਾ?
ਸੋ ਇਹ ਪਲੇਟਫਾਰਮ, ਅਸੀਂ ਜਿਹੜੇ ਮਰਜ਼ੀ ਸੈਕਟਰ ਦੀ ਗੱਲ ਕਰੀਏ, ਅਸੀਂ ਜਦੋਂ ਸਪੀਕਰ ਲਿਸਟ ਆਇਡੈਂਟੀਫਾਈ ਕਰ ਰਹੇ ਸੀ ਤਾਂ ਸਾਡੇ ਕੋਲ ਇੰਨੀ ਲੰਬੀ ਲਿਸਟ ਸੀ। ਕਿਸੇ ਨੇ ਕਿਹਾ ਵੀ ਤਿੰਨ ਪੈਨਲ ਨੇ, 20 25 ਸਪੀਕਰਸ ਬੁਲਾ ਰਹੇ, ਕੌਣ ਸੁਣੇਗਾ? ਮੈਂ ਕਿਹਾ, ਕੌਣ ਕਿਉਂ ਨਹੀਂ ਸੁਣੇਗਾ? ਪਿੱਛੇ ਦੇਖੋ, ਹਜੇ ਵੀ ਖੜੇ ਹੋਏ ਨੇ ਸਾਰੇ, ਘੱਟੋ ਘੱਟ 100 ਬੰਦਾ ਨਹੀਂ ਪਿੱਛੇ ਖੜਾ ਹੋਇਆ। ਕਿਉਂ ਨਹੀਂ ਸੁਣੇਗਾ? ਉਹਨਾਂ ਦੇ ਦਿਲ ਨਹੀਂ ਖੁਸ਼ ਹੋਣਗੇ ਕਿ ਸਾਡੇ ਪੰਜਾਬੀ, ਸਾਡੇ ਸਿੱਖ ਇਸ ਪੋਜੀਸ਼ਨਸ ਤੇ ਬੈਠੇ ਨੇ? ਮੇਰਾ ਤਾਂ ਬਹੁਤ ਦਿਲ ਖੁਸ਼ ਹੁੰਦਾ ਜਦੋਂ ਮੈਂ ਕਿਸੇ ਨੂੰ ਵੇਖਦਾ। ਮੈਂ ਤਾਂ ਪ੍ਰਾਊਡ ਫੀਲ ਕਰਦਾ ਕਿ ਸਾਡੀ ਕਮਿਊਨਿਟੀ ਨੂੰ ਸਾਨੂੰ ਦੱਸਣਾ ਨਹੀਂ ਪੈ ਰਿਹਾ ਅਸੀਂ ਕੌਣ ਆ, ਸਾਡਾ ਕੰਮ ਬੋਲ ਰਿਹਾ ਕਿ ਅਸੀਂ ਦੁਨੀਆ 'ਚ ਕਿੱਥੇ ਕਿੱਥੇ ਕੀ ਕੀ ਅਚੀਵ ਕਰ ਸਕਦੇ ਹਾਂ। ਸਾਡਾ ਟਾਰਗੇਟ ਹੈ ਕਿ ਨੈਕਸਟ ਟੂ ਨੈਕਸਟ ਸਾਲ 2 ਸਾਲ 'ਚ ਅਸੀਂ ਅਜੇ ਬੰਗਾ ਜੀ ਨੂੰ ਇਸ ਸਟੇਜ ਤੇ ਖੜਾ ਕਰੀਏ ਆ ਕੇ, ਕਿ ਜਿਹੜੇ ਸਾਡੇ ਰੋਲ ਮਾਡਲਸ ਨੇ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਜਿਹੜੇ ਸਾਡੇ ਇੰਨੇ ਵੱਡੇ ਗੈਪ ਪੈ ਚੁੱਕੇ ਨੇ ਕਿ ਉਹਨਾਂ ਨੂੰ ਮਿਲਣ ਲਈ ਲੋਕੀ ਤਰਸ ਰਹੇ ਨੇ, ਉਹਨਾਂ ਨੂੰ ਫੋਲੋ ਕਰਨ ਲਈ, ਉਹਨਾਂ ਨਾਲ ਇੱਕ ਗੱਲ ਕਰਨ ਲਈ ਤਰਸ ਰਹੇ ਨੇ, ਕਿ ਅਸੀਂ ਉਹਨਾਂ ਨਾਲ ਪਲੇਟਫਾਰਮ ਬਿਲਡ ਕਰ ਸਕੀਏ। ਸੋ ਅੱਜ ਦਾ ਜਿਹੜਾ ਸਾਰਾ ਮੋਟਿਵ ਹੈ, ਅੱਜ ਦਾ ਜਿਹੜਾ ਸਾਰਾ ਸੈਸ਼ਨ ਹੈ, ਇਹ ਸਿਰਫ ਇੱਕ ਇੰਟਰੋਡਕਸ਼ਨਰੀ ਸੈਸ਼ਨ ਹੈ ਕਿ ਵੀ ਆਰ ਬਿਲਡਿੰਗ, ਔਰ ਮੈਂ ਵਿਸ਼ਵਾਸ ਦਿਵਾਨਾ ਕਿ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ, ਸਾਰੇ ਸਪੀਕਰਸ ਦੇ ਸਾਥ ਦੇ ਨਾਲ ਅਸੀਂ ਇਹ ਬਿਲਡ ਕਰ ਜਾਵਾਂਗੇ ਔਰ ਡੈਫੀਨੇਟਲੀ ਕਰਾਂਗੇ, ਤੁਹਾਡੇ ਸਾਹਮਣੇ ਪ੍ਰੂਵ ਹੋਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਰਿਕੁਐਸਟ ਕਰਦਾ ਗੁਰਿੰਦਰ ਭੱਟੀ ਜੀ, ਤੁਸੀਂ ਉਸ ਟਾਈਮ ਦੇ ਉੱਤੇ ਸਾਡਾ ਸਾਥ ਦਿੱਤਾ ਹੈ ਕਿ ਜਿਸ ਟਾਈਮ ਤੇ ਅਸੀਂ ਇਹ ਸੋਚ ਰਹੇ ਕਿ ਮੈਂ ਆਪਣੇ ਕਰੀਅਰ ਵੱਲ ਜਾਵਾਂ, ਪਾਇਲਟ ਬਣਾਂ, ਜਹਾਜ਼ ਉਡਾਵਾਂ, ਜਾਂ ਮੈਂ ਜੋ ਮੇਰੇ ਕੋਲੇ ਤਜਰਬਾ ਹੈ ਮੈਂ ਉਸ ਚੀਜ਼ ਨੂੰ ਕੁਝ ਬਿਲਡ ਕਰ ਸਕਾਂ। ਸੋ ਪਲੀਜ਼ ਭਾਜੀ, ਅੱਜ ਤੁਸੀਂ ਆਓ ਔਰ ਇਸ ਵਿਜ਼ਨ ਨੂੰ ਸਾਂਝਾ ਕਰੋ ਔਰ